ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਲੋਕ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੇਰਾ ਫੇਰੀ ਨਹੀਂ
ਚਲੇਗੀ, ਨਹੀਂ ਚਲੇਗੀ, ਨਹੀਂ।
ਇੱਧਰ ਦੇਖ ਕੇ।
ਜਸਵਿੰਦਰ ਕੌਰ ਮਹਿਮਾ।
ਇੱਕ ਸ਼ਬਦ ਨਹੀਂ ਬੋਲਿਆ।
ਨਹੀਂ ਮੈਂ ਬੋਲਦੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਉਹ ਲੈਣ ਲਈ ਵੀ ਖੁਸ਼ ਹੈ, ਉਹਦੇ ਨਾਮ ਇੱਕੋ ਹੀ ਚੀਜ਼ ਹੈ, ਚਾਰ ਤੁਸੀਂ ਉਹਦੇ ਨਾਮ ਰੱਖੀ ਜਾਂਦੇ ਹੋ। ਇਸ ਤੋਂ ਚੰਗਾ ਤਾਂ ਕਣਕ, ਚਾਵਲ ਔਰ ਦੁੱਧ ਔਰ ਪੰਜੀਰੀ ਜੋ ਦੇ ਰਹੇ ਸੀ, ਸਾਨੂੰ ਉਹੀ ਦਿੱਤਾ ਜਾਵੇ, ਤਾਂ ਜੋ ਕਿ ਪੇਰੈਂਟਸ ਉਸ ਨੂੰ ਖੁਸ਼ ਹੋ ਕੇ ਲੈ ਕੇ ਜਾਣ ਔਰ ਬੱਚੇ ਉਸ ਨੂੰ ਖੁਸ਼ ਹੋ ਕੇ ਖਾਣ। ਕਿੱਡੀ
ਕੀ ਨਾਮ ਤੁਹਾਡਾ?
ਕੋਮਲਪ੍ਰੀਤ, CDPO Rajpura.
Madam, ਜਿਹੜੀ ਆਂਗਣਵਾੜੀ ਵਰਕਰਾਂ ਦਾ ਕਹਿੰਦੀਆਂ ਹੈਗੀਆਂ, ਸਾਡੇ ਕੋਲ ਜਿਹੜਾ ਬੱਚਿਆਂ ਦੇ ਖਾਣ ਵਾਲਾ ਹੈਗਾ, ਉਹ ਬਹੁਤ 5-6 ਸਾਲ ਤੋਂ ਜਿਹੜਾ ਹੈਗਾ ਖਰਾਬ ਆ ਰਿਹਾ, ਕੀ ਕਹਿਣਾ ਤੁਹਾਡਾ?
ਹਾਂਜੀ, ਨਹੀਂ, 5-6 ਸਾਲ ਤੋਂ ਖਰਾਬ ਨਹੀਂ ਆ ਰਿਹਾ ਹੈਗਾ, ਕਿਉਂਕਿ ਡਿਪਾਰਟਮੈਂਟ ਨੇ ਹੁਣ ਰੀਸੈਂਟਲੀ ਜਿਹੜਾ ਹੈਗਾ ਖਾਣੇ ਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਕੀਤਾ ਸੀਗਾ। ਜਿਹੜਾ ਪਹਿਲਾਂ ਕੱਚਾ ਰਾਸ਼ਨ ਆਉਂਦਾ ਸੀਗਾ, ਹੁਣ ਉਹ ਜਿਹੜਾ ਹੈਗਾ ਮਤਲਬ ਆਲਰੇਡੀ ਬਣਿਆ ਹੋਇਆ ਆਉਂਦਾ ਹੈਗਾ, ਪ੍ਰੀ ਮਿਕਸਡ ਖਾਣਾ ਆਉਂਦਾ। ਉਹਦੇ 'ਚ ਕਈ ਵਾਰੀ ਹੁੰਦਾ ਹੈਗਾ ਕਿ ਜਿਹੜੇ ਬੈਨੀਫਿਸ਼ਰੀ ਉਹਨਾਂ ਨੂੰ ਉਹ ਚੀਜ਼ਾਂ ਪਸੰਦ ਨਹੀਂ ਆਉਂਦੀਆਂ। ਤਾਂ ਜੇਕਰ ਉਹ ਇਹਨਾਂ ਨੇ ਜਿਹੜੀਆਂ ਵੀ ਮੰਗਾਂ ਦਿੱਤੀਆਂ ਨੇ, ਕਿਉਂਕਿ ਇਹ ਆਪ ਵੀ ਡਿਪਾਰਟਮੈਂਟ ਦਾ ਹਿੱਸਾ ਹੈਗੇ ਨੇ, ਤਾਂ ਜੋ ਵੀ ਚੀਜ਼ਾਂ ਹੈਗੀਆਂ ਡਿਪਾਰਟਮੈਂਟ ਇਹਨਾਂ ਦੀਆਂ ਮੰਗਾਂ ਨੂੰ ਦੇਖੇਗਾ, ਵਿਚਾਰੇਗਾ। ਅਸੀਂ ਇਹਨਾਂ ਦੀਆਂ ਮੰਗਾਂ ਜਿਹੜੀਆਂ ਵੀ ਅੱਜ ਇਹ ਸਾਰੇ ਜਣੇ ਦੇਣ ਆਏ ਹੈਗੇ ਨੇ, ਉਹ ਇਹਨਾਂ ਨੇ ਸਾਨੂੰ ਦਿੱਤੀਆਂ ਨੇ, ਅਸੀਂ ਅੱਗੇ ਪਹੁੰਚਾਵਾਂਗੇ ਔਰ ਫਿਰ ਉਹਦੇ ਹਿਸਾਬ ਨਾਲ ਵੀ ਡਿਪਾਰਟਮੈਂਟ ਜੋ ਵੀ ਹੈਗਾ ਉਹਦੇ 'ਤੇ ਵਿਚਾਰ ਕਰਕੇ ਤੇ ਅਗਲਾ ਫੈਸਲਾ ਜਿਹੜਾ ਉਹ ਲੈਣਗੇ।
ਮੈਡਮ, ਜਿਹੜੇ ਖਾਣਾ ਆਉਂਦਾ ਹੈਗਾ, ਸਪਲਾਈ ਕੀਤਾ ਜਾਂਦਾ, ਪਹਿਲਾਂ ਚੈੱਕਅਪ ਨਹੀਂ ਕੀਤਾ ਜਾਂਦਾ?
ਦੇਖੋ, ਬਿਲਕੁਲ ਕੀਤਾ ਜਾਂਦਾ। ਖਾਣਾ ਜਿਹੜਾ ਸਪਲਾਈ ਕੀਤਾ ਜਾਂਦਾ ਹੈਗਾ, ਉਹ ਵੀ ਮਾਰਕਫੈੱਡ ਵੱਲੋਂ ਕੀਤਾ ਜਾਂਦਾ, ਉਹ ਵੀ ਸਰਕਾਰ ਦੀ ਹੀ ਜਿਹੜੀ ਉਹ ਹੈਗੀ ਕੋਆਪਰੇਟਿਵ ਹੈਗੀ ਹੈ, ਤਾਂ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ। ਪ੍ਰੋਬਲਮ ਇਹ ਹੁੰਦੀ ਹੈ ਕਿ ਕਈ ਵਾਰੀ ਖਾਣੇ ਦੀ ਜਿਹੜਾ ਪ੍ਰੀਮਿਕਸ ਖਾਣਾ ਹੁੰਦਾ ਹੈਗਾ, ਉਹਦੇ ਵਿੱਚ ਜਿਹੜਾ ਕਈ ਵਾਰੀ ਅਲੱਗ-ਅਲੱਗ ਟੇਸਟ ਦੇ ਹਿਸਾਬ ਨਾਲ ਚੀਜ਼ਾਂ ਜਿਹੜੀਆਂ ਪਸੰਦ ਨਹੀਂ ਵੀ ਆਉਂਦੀਆਂ ਹੈਗੀਆਂ, ਤਾਂ ਹਰ ਇੱਕ ਦੇ ਟੇਸਟ ਦੇ ਹਿਸਾਬ ਨਾਲ ਚੀਜ਼ਾਂ ਨਹੀਂ ਵੀ ਹੁੰਦੀਆਂ ਹੈਗੀਆਂ। ਬਾਕੀ ਜੇਕਰ ਖਾਣੇ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਖਾਣਾ ਗੰਦਾ ਆ ਰਿਹਾ ਹੈਗਾ ਜਾਂ ਕੁਛ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ, ਜਿਹੜੀ ਉਹ ਚੀਜ਼ ਹੈ, ਕਿਉਂਕਿ ਪਹਿਲਾਂ ਜਿਹੜਾ ਖਾਣਾ ਆਉਂਦਾ ਸੀਗਾ ਉਹ ਜਿਵੇਂ ਚਾਵਲ ਜਾਂ ਉਹ ਆਉਂਦੇ ਸੀਗੇ, ਸੌਰੀ, ਚਾਵਲ ਨਹੀਂ, ਜਿਹੜੀ ਆਪਣੇ ਕੋਲ ਕਣਕ ਆਉਂਦੀ ਸੀਗੀ ਜਾਂ ਉਹਦਾ ਉਹ ਬਣਾ ਕੇ ਦਿੰਦੇ ਸੀਗੇ, ਪੰਜੀਰੀ ਆਉਂਦੀ ਸੀਗੀ, ਦਲੀਆ ਬਣਾ ਕੇ ਦਿੰਦੇ ਸੀਗੇ, ਤਾਂ ਕਈ ਵਾਰੀ ਕੀ ਹੁੰਦਾ ਹੈਗਾ ਕਿ ਉਹ ਚੀਜ਼ਾਂ ਜ਼ਿਆਦਾ ਪਸੰਦ ਆਉਂਦੀਆਂ ਨੇ, ਤਾਂ ਉਹਦੇ ਹਿਸਾਬ ਨਾਲ ਜਿਹੜੀ ਹੈਗੀ ਸਾਨੂੰ ਬਦਲਾਵ ਕਰਨੇ ਪੈਂਦੇ ਨੇ। ਡਿਪਾਰਟਮੈਂਟ ਨੇ ਨਿਊਟ੍ਰੀਸ਼ਨ ਦੇ ਬੇਸਿਸ 'ਤੇ ਬਦਲਾਵ ਕੀਤੇ ਸੀਗੇ, ਪਰ ਜੇਕਰ ਉਹ ਚੀਜ਼ਾਂ ਨਹੀਂ ਪਸੰਦ ਆ ਰਹੀਆਂ ਹੈਗੀਆਂ ਤਾਂ ਉਹ ਅੱਗੇ ਡਿਪਾਰਟਮੈਂਟ ਉਹ 'ਤੇ ਵਿਚਾਰ ਕਰੇਗਾ ਬਿਲਕੁਲ।
ਕਿਉਂਕਿ ਮੈਡਮ, ਜਿਹੜੇ ਛੋਟੇ ਬੱਚੇ ਹੈਗੇ, ਛੋਟੇ ਬੱਚੇ ਖਾਂਦੇ ਨਹੀਂ, ਮਾਂ ਬਾਪ ਵਾਪਸ ਕਰ ਦਿੰਦੇ, ਆਂਗਣਵਾੜੀ ਵਰਕਰ ਕਹਿ ਰਹੇ ਆ। ਅਗਰ ਕੋਈ ਬੱਚੇ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ, ਫਿਰ ਉਹ ਤਾਂ ਗੱਲ ਆਂਗਣਵਾੜੀ ਵਰਕਰਾਂ ਦੇ ਪਊਗਾ।
ਦੇਖੋ, ਗੱਲਬਾਤ ਬੱਚੇ ਨੂੰ ਤਾਂ ਹੋ ਜਾਂਦੀ ਜੇਕਰ ਖਾਣੇ ਦੀ ਕੁਛ ਪ੍ਰੋਬਲਮ ਆ ਕੁਆਲਿਟੀ ਦੇ ਵਿੱਚ, ਠੀਕ ਹੈ। ਜੇਕਰ ਪਸੰਦ ਨਹੀਂ ਆ ਰਿਹਾ, ਉਹ ਅਲੱਗ ਚੀਜ਼ ਹੁੰਦੀ ਹੈ। ਤਾਂ ਕੁਆਲਿਟੀ ਦੇ ਵਿੱਚ ਪ੍ਰੋਬਲਮ ਨਹੀਂ ਹੈਗੀ। ਕੁਆਲਿਟੀ ਦੀ ਪ੍ਰੋਬਲਮ ਇਹ ਹੁੰਦੀ ਕਿ ਜਾਂ ਤਾਂ ਖਾਣਾ ਇਸ ਤਰੀਕੇ ਦਾ ਹੈਗਾ ਕਿ ਖਾ ਕੇ ਬਿਮਾਰ ਹੁੰਦੇ ਪਏ, ਉਹੋ ਜਿਹੀ ਪ੍ਰੋਬਲਮ ਕੋਈ ਨਹੀਂ ਹੈਗੀ। ਜੇ ਉਹੋ ਜਿਹੀ ਪ੍ਰੋਬਲਮ ਹੋਏ ਫਿਰ ਦਿੱਕਤ ਹੁੰਦੀ ਹੈਗੀ। ਇੱਥੇ ਇਹ ਚੀਜ਼ ਨੂੰ ਗਲਤ ਨਾ ਸਮਝਿਆ ਜਾਵੇ ਕਿ ਖਾਣਾ ਖਾ ਕੇ ਬਿਮਾਰ ਹੁੰਦੇ ਪਏ ਨੇ, ਉਹੋ ਜਿਹਾ ਪੁਆਇੰਟ ਨਹੀਂ ਹੈਗਾ ਇੱਥੇ ਕਿਤੇ ਵੀ।
ਨਹੀਂ, ਫਿਰ ਇਹਨਾਂ ਆਂਗਣਵਾੜੀ ਵਰਕਰਾਂ ਫਿਰ ਤਾਂ ਰੋਸ ਪ੍ਰਦਰਸ਼ਨ ਕਿਉਂ ਕਰ ਰਹੇ ਹੈਗੇ ਆ ਜੀ?
ਨਹੀਂ,
ਤੁਸੀਂ ਕਹਿ ਰਹੇ ਆਣ ਦਾ ਸਭ ਕੁਝ ਠੀਕ ਹੈਗਾ।
ਨਹੀਂ, ਸਭ ਕੁਝ ਠੀਕ ਨਹੀਂ। ਜਿਹੜੀ ਕੁਆਲਿਟੀ ਹੈਗੀ, ਕੁਆਲਿਟੀ ਦਾ ਤੇ ਜਿਹੜੀ ਚੀਜ਼ ਪ੍ਰੋਵਾਈਡ ਕੀਤੀ ਜਾ ਰਹੀ, ਉਹਨਾਂ ਦੋਵਾਂ ਚੀਜ਼ਾਂ 'ਚ ਫਰਕ ਆ। ਕੁਆਲਿਟੀ ਇਹ ਨਹੀਂ ਹੈਗੀ ਕਿ ਖਾਣਾ ਇਸ ਤਰ੍ਹਾਂ ਦਾ ਆ ਰਿਹਾ ਕਿ ਖਾਣਾ ਖਾ ਕੇ ਬਿਮਾਰ ਹੋ ਰਹੇ ਆ, ਠੀਕ ਹੈ, ਉਹ ਕੁਆਲਿਟੀ ਦਾ ਇਸ਼ੂ ਹੁੰਦਾ ਹੈਗਾ। ਪਰ ਜਿਹੜਾ ਖਾਣੇ ਵਿੱਚ ਬਦਲਾਵ ਕੀਤਾ ਹੈਗਾ, ਉਹ ਪਸੰਦ ਨਹੀਂ ਕੀਤਾ ਜਾ ਰਿਹਾ, ਉਹ ਅਲੱਗ ਇਸ਼ੂ ਆ। ਉਸ ਚੀਜ਼ 'ਤੇ ਆ ਰਿਹਾ ਕਿ ਜਿਹੜਾ ਖਾਣਾ ਚੇਂਜ ਕੀਤਾ ਉਹਦੇ 'ਚ ਮਤਲਬ ਕਈ ਵਾਰ ਪਸੰਦ ਨਹੀਂ ਕਰ ਰਹੇ ਹੈਗੇ, ਤਾਂ ਉਸ ਚੀਜ਼ ਨੂੰ ਅਸੀਂ ਕੁਆਲਿਟੀ ਦੇ ਨਾਲ ਜੇਕਰ ਮਿਕਸ ਨਾ ਕਰੀਏ ਤਾਂ ਜ਼ਿਆਦਾ ਬੈਟਰ ਆ।
ਹੁਣ ਮੰਗ ਪੱਤਰ ਦਿੱਤਾ ਹੈ, ਸਰਕਾਰ ਤੱਕ ਪਹੁੰਚ ਜੂਗਾ?
ਬਿਲਕੁਲ ਜੀ, ਜ਼ਰੂਰ ਪਹੁੰਚੇਗਾ।
ਮੇਰਾ ਨਾਂ ਆਂਗਣਵਾੜੀ ਵਰਕਰ ਜਸਵਿੰਦਰ ਕੌਰ ਮਹਿਮਾ।
ਅਜੇ ਇਹ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ, ਕਿਉਂ ਕਰ ਰਹੇ?
ਹਾਂਜੀ, ਜਿਹੜਾ ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਹੈ, ਉਹ ਜਿਹੜੀ ਸਾਨੂੰ ਆਂਗਣਵਾੜੀ ਵਰਕਰ ਨੂੰ 0 ਤੋਂ ਲੈ ਕੇ 6 ਸਾਲ ਦੇ ਬੱਚਿਆਂ ਤੱਕ ਰਾਸ਼ਨ ਮੁਹੱਈਆ ਕਰਾਇਆ ਜਾਂਦਾ ਹੈ, ਉਹਦੇ ਸਬੰਧ ਦੇ ਵਿੱਚ ਜਿਹੜਾ ਇਹ ਅਸੀਂ ਧਰਨਾ ਰੱਖਿਆ ਹੈ। ਦੂਜਾ ਇੱਕ ਪੋਸ਼ਣ ਟਰੈਕਰ ਤੇ ਜਿਹੜਾ ਕੰਮ ਹੋ ਰਿਹਾ, ਉਹਦੇ ਬਾਰੇ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਹੈ ਅੱਜ ਅਸੀਂ ਕਰ ਰਹੇ ਹਾਂ।
ਮੈਡਮ, ਕਿੰਨੇ ਕੁ ਸਾਲ ਦੇ ਬੱਚੇ ਜਿਹੜੇ ਆਉਂਦੇ ਆ ਤੁਹਾਡੇ ਕੋਲ ਆਂਗਣਵਾੜੀ ਵਰਕਰ?
ਜਿਹੜੇ ਸਾਡੇ ਕੋਲ ਬੱਚੇ ਆ, ਉਹ 0 ਤੋਂ ਲੈ ਕੇ 6 ਸਾਲ ਤੱਕ ਸਾਡੇ ਕੋਲ ਜਿਹੜੇ ਬੱਚੇ ਉਹ ਰਾਸ਼ਨ ਲੈਣ ਲਈ ਆਉਂਦੇ ਆ। 3 ਤੋਂ 6 ਸਾਲ ਦੇ ਬੱਚੇ ਉਹ ਜਿਹੜੇ ਹੈ ਸਾਡੇ ਤੋਂ 8 ਤੋਂ 12 ਤੱਕ ਰਹਿੰਦੇ ਆ। ਜਿਹੜੇ 0 ਤੋਂ 3 ਸਾਲ ਦੇ ਬੱਚੇ ਆ, ਉਹ ਆਪਣਾ ਰਾਸ਼ਨ ਲੈ ਕੇ ਉਹਨਾਂ ਦੀਆਂ ਪੇਰੈਂਟਸ ਚਲ ਜਾਂਦੇ ਆ।
ਸਰਕਾਰ ਕੀ ਮੁਹੱਈਆ ਕਰਾਉਂਦੀ ਹੈ ਬੱਚਿਆਂ ਵਾਸਤੇ ਰਾਸ਼ਨ?
ਜਿਹੜਾ ਪਹਿਲਾਂ ਰਾਸ਼ਨ ਮੁਹੱਈਆ ਕਰਾਇਆ ਜਾਂਦਾ ਸੀ, ਉਹਦੇ ਨਾਲ ਅਸੀਂ ਬਹੁਤ ਸਹਿਮਤ ਹਾਂ। ਕਣਕ, ਚਾਵਲ ਔਰ ਦੁੱਧ ਔਰ ਪੰਜੀਰੀ ਦਿੱਤੀ ਜਾਂਦੀ ਸੀ, ਜਿਹੜੇ ਕਿ ਬੱਚਿਆਂ ਦੇ ਪੇਰੈਂਟਸ ਬੜੇ ਖੁਸ਼ ਹੋ ਕੇ ਲੈ ਕੇ ਜਾਂਦੇ ਸੀ। ਸਾਡੇ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਸੀ ਉਹਨਾਂ ਨੂੰ। ਪਰ 4-5 ਸਾਲਾਂ ਤੋਂ ਮਤਲਬ ਜਿਹੜੀ ਫੀਡ ਆ, ਉਹ ਬੜੀ ਗਲਤ ਰਾਸ਼ਨ ਆ ਰਿਹਾ ਹੈ, ਜਿਹਦੇ ਵਿੱਚ ਕਦੇ ਉਹ ਰਾਅ ਦਲੀਆ ਬਣ ਜਾਂਦਾ ਹੈ, ਕਦੇ ਨਮਕੀਨ ਦਲੀਆ ਬਣ ਜਾਂਦਾ, ਕਦੇ ਖਿਚੜੀ ਬਣ ਜਾਂਦੀ ਹੈ, ਕਦੇ ਮਿੱਠੀ ਖਿਚੜੀ, ਕਦੇ ਨਮਕੀਨ ਖਿਚੜੀ ਔਰ ਮੁਰਮੁਰੇ ਔਰ ਪੰਜੀਰੀ। ਔਰ ਪੰਜੀਰੀ ਦੇ ਵਿੱਚ ਜਿਹੜਾ ਮਟੀਰੀਅਲ ਹੁੰਦਾ, ਉਹ ਵੀ ਕੱਚਾ ਹੁੰਦਾ ਹੈ, ਔਰ ਜਿਹੜਾ ਉਹਦੇ ਵਿੱਚ ਬੇਸਣ ਹੁੰਦਾ, ਉਹ ਵੀ ਨਹੀਂ ਸਾਨੂੰ, ਮੱਕੀ ਦਾ ਆਟਾ ਹੀ ਲੱਗਦਾ ਬੇਸਣ, ਅਸਲ ਬੇਸਣ ਵੀ ਨਹੀਂ ਲੱਗਦਾ ਸਾਨੂੰ, ਉਹ ਵੀ ਉਹਦੇ ਵਿੱਚ ਬੇਸਣ ਹੁੰਦਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਇਹ ਪੇਰੈਂਟਸ ਲੈਣ ਨੂੰ ਬਿਲਕੁਲ ਤਿਆਰ ਨਹੀਂ ਹੈਗੇ ਔਰ ਬੱਚੇ ਵੀ ਉਹਨਾਂ ਨੂੰ ਖਾਣ ਨੂੰ ਖੁਸ਼ ਨਹੀਂ ਹੈਗੇ। ਜੇ ਅਸੀਂ ਖਿਚੜੀ ਬਣਾਉਂਦੇ ਹਾਂ ਤਾਂ ਉਹਦਾ ਹਲਵਾ ਬਣ ਜਾਂਦਾ ਹੈ, ਉਹ ਗਦਾਵਾ ਹੀ ਬਣ ਜਾਂਦਾ ਹੈ। ਔਰ ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਆ ਨਾ, ਪਸ਼ੂਆਂ ਨੂੰ ਗਦਾਵਾ ਪਾਉਂਦੇ ਆ, ਉਹ ਗਦਾਵੇ ਦੀ ਤਰ੍ਹਾਂ ਬਣ ਜਾਂਦਾ ਹੈ। ਉਹਨੂੰ ਪੇਰੈਂਟਸ ਲਾਈਕ ਵੀ ਨਹੀਂ ਕਰਦੇ ਵੀ ਅਸੀਂ ਆਪਦੇ ਬੱਚਿਆਂ ਨੂੰ ਇਹ ਚੀਜ਼ ਦੇਣ ਲਈ ਤਿਆਰ ਆ।
ਸੋ ਅਸੀਂ ਸਰਕਾਰ, ਜਿਹੜੀ ਪੰਜਾਬ ਸਰਕਾਰ ਹੈ, ਅਸੀਂ ਇਹਨਾਂ ਤੋਂ ਸਵਾਲ ਪੁੱਛਦੇ ਹਾਂ ਕਿ ਜਿਹੜਾ ਇਹ ਟੈਂਡਰ ਪਾਸ ਕਰਦੇ ਆ, ਉਹ ਪੰਜਾਬ ਦੇ ਸਰਕਾਰ ਦੇ ਨੁਮਾਇੰਦੇ ਨਹੀਂ ਕਰਦੇ? ਸੈਂਪਲ ਪਾਸ ਹੁੰਦਾ ਔਰ ਕੰਪਨੀਆਂ, ਵੱਡੀਆਂ ਵੱਡੀਆਂ ਕੰਪਨੀਆਂ ਇਹਨਾਂ ਚੀਜ਼ਾਂ ਨੂੰ ਬਣਾਉਂਦੀ ਹੈ। ਤਾਂ ਜਦੋਂ ਸਾਡੇ ਮਹਿਕਮੇ ਵਾਲੇ ਜਾਂ ਸਾਡੇ ਸੀਡੀਪੀਓ ਰਾਹੀਂ ਸਾਡੇ ਤੋਂ, ਸੁਪਰਵਾਈਜ਼ਰ ਰਾਹੀਂ ਸਾਡੇ ਤੋਂ ਉਹਦੀ ਇਨਫੋਰਮੇਸ਼ਨ ਲਈ ਜਾਂਦੀ ਆ ਵੀ ਕੀ ਇਹ ਰਾਸ਼ਨ ਬਹੁਤ ਵਧੀਆ ਹੈ ਜਾਂ ਇਹਦੀ ਕੁਆਂਟੀਟੀ ਜਾਂ ਕੁਆਲਿਟੀ ਠੀਕ ਆ, ਉਹ ਕੁਆਲਿਟੀ ਤੇ ਕੁਆਂਟੀਟੀ ਹੈ ਜਿਹੜੀ, ਉਹ ਜਿਹਨੇ ਸੈਂਪਲ ਪਾਸ ਕੀਤਾ ਉਹ ਦੱਸਣ ਜੀ ਸਾਨੂੰ।
ਇਹ ਪੰਜਾਬ ਸਰਕਾਰ ਇਹਦੇ ਵਿੱਚ ਕੀ, ਇਹਦੇ ਵਿੱਚ ਮਿਲੀ ਭੁਗਤ ਲੱਗਦੀ ਪੰਜਾਬ ਸਰਕਾਰ ਦੇ?
ਬਿਲਕੁਲ ਜੀ, ਜੇਕਰ ਜਿਹੜੇ ਟੈਂਡਰ ਪਾਸ ਕਰਦੇ ਆ, ਸੈਂਪਲ ਪਾਸ ਕਰਦੇ ਆ, ਕੀ ਉਹ ਸਹੀ ਸੈਂਪਲ ਪਾਸ ਨਹੀਂ ਕਰਦੇ? ਜਿਹੜਾ ਉਹ ਮੁਰਮਰੇ ਆ ਉਹ ਭੁਰੀ ਜਾ ਰਹੇ ਆ, ਜਾਂ ਜਿਹੜੀ ਪੰਜੀਰੀ ਆ ਉਹ ਕੱਚੀ ਆ, ਜਾਂ ਉਹ ਆਪਣੇ ਕੋਲੇ ਸਾਡੇ ਕੋਲ ਖਿਚੜੀ ਆਉਂਦੀ ਆ, ਖਿਚੜੀ ਸਹੀ ਨਹੀਂ ਆਉਂਦੀ, ਖਾਣ ਯੋਗ ਨਹੀਂ ਹੁੰਦੀ ਹੈਗੀ, ਉਹਦੇ ਨਾਲ ਬੱਚੇ ਬਿਮਾਰ ਹੁੰਦੇ ਆ, ਪੇਰੈਂਟਸ ਲੈਣ ਨਹੀਂ ਤਿਆਰ ਨਹੀਂ। ਅਸੀਂ ਜੇ ਧੱਕੇ ਨਾਲ ਦੇ ਵੀ ਦਿੰਨੇ ਆ ਤਾਂ ਉਹ ਮਤਲਬ ਕਿ ਆਪਣੀਆਂ ਕੰਧਾਂ ਨਾਲ ਲਾਏ ਪਏ ਹੁੰਦੇ ਆ ਉਹਨਾਂ ਨੇ, ਜਦੋਂ ਅਸੀਂ ਦੂਸਰੇ ਦਿਨ ਸਕੂਲ ਨੂੰ ਆਉਣਾ ਹੁੰਦਾ।
ਕੋਈ ਉੱਚ ਅਧਿਕਾਰੀ ਨੂੰ ਇਸ ਬਾਰੇ ਜਾਣਕਾਰੀ ਦਿੱਤੀ?
ਬਿਲਕੁਲ ਜੀ, ਅਸੀਂ ਆਪਣੇ ਮਹਿਕਮੇ ਦੇ, ਆਪਣੇ ਬਲਾਕ ਦੇ ਸੀਡੀਪੀਓ ਨੂੰ ਦੱਸਿਆ, ਸੁਪਰਵਾਈਜ਼ਰ ਨੂੰ ਦੱਸਿਆ ਵੀ ਇਹ ਫੀਡ ਹੈ ਜਿਹੜੀ ਅਸੀਂ ਲੈਣ ਯੋਗ ਨਹੀਂ ਔਰ ਅੱਗੇ ਤੋਂ ਅਸੀਂ ਇਸ ਰਾਸ਼ਨ ਨੂੰ ਬਿਲਕੁਲ ਬਾਈਕਾਟ ਕਰਦੇ ਹਾਂ, ਅਸੀਂ ਨਹੀਂ ਚੱਕਾਂਗੇ।
ਨਹੀਂ ਵੀ ਕੋਈ ਸੁਣਵਾਈ ਕਰੀ ਇਹਨਾਂ ਨੇ?
ਬਿਲਕੁਲ ਨਹੀਂ ਜੀ, ਉਹ ਤਾਂ ਸਾਨੂੰ ਕਹਿੰਦੇ ਨੇ ਤੁਸੀਂ ਸਪਸ਼ਟੀਕਰਨ ਦਿਓ ਕਿ ਇਹ ਸਹੀ ਹੈ ਜਾਂ ਗਲਤ ਹੈ, ਕਿਉਂਕਿ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਇੱਕ ਆਂਗਣਵਾੜੀ ਲੱਗੀ ਹੋਈ ਆ, 30-30, 40-40 ਸਾਲ ਹੋ ਗਏ ਸਾਨੂੰ ਪਿੰਡਾਂ ਦੇ ਵਿੱਚ ਕੰਮ ਕਰ ਰਹੇ ਨੂੰ, ਸਾਡਾ ਭਰੋਸਾ ਉਹ ਬੰਦਿਆਂ ਦਾ, ਪਿੰਡ ਦਾ ਭਰੋਸਾ ਇੱਕ ਆਂਗਣਵਾੜੀ ਵਰਕਰ ਤੇ ਆ। ਅਸੀਂ ਇੱਕ ਪਿੰਡ ਦਾ ਭਰੋਸੇਯੋਗ ਨੁਮਾਇੰਦਾ, ਪਰ ਜੇਕਰ ਸਾਡਾ ਭਰੋਸਾ ਟੁੱਟਦਾ ਹੈ, ਤਾਂ ਸਾਡਾ ਪਿੰਡ 'ਚ ਕੀ ਹਾਲ ਹੋਊਗਾ?
ਮੈਡਮ ਜੀ, ਅਗਰ ਕਿਸੇ ਦੇ ਖਾਣ ਦੇ ਨਾਲ ਜਿਹੜਾ ਰਾਸ਼ਨ ਸਰਕਾਰ ਦੇ ਰਹੀ ਹੈ, ਬੱਚੇ ਨੂੰ ਕੋਈ 19 21 ਹੋ ਜਾਂਦੀ ਹੈ, ਫਿਰ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਉਹਦਾ ਜ਼ਿੰਮੇਵਾਰ ਤਾਂ ਸੈਂਟਰ 'ਚ ਸਾਡਾ, ਅਸੀਂ ਭਰੋਸੇਯੋਗ ਹਾਂ ਤਾਂ ਪਿੰਡ ਵਾਲੇ ਤਾਂ ਸਾਨੂੰ ਹੀ, ਸਾਡੇ ਤੋਂ ਲੈਣਗੇ, ਸਾਨੂੰ ਹੀ ਮੰਨਣਗੇ। ਪਰ ਅਸੀਂ ਇਹਦਾ ਬਿਲਕੁਲ ਬਾਈਕਾਟ ਕਰਦੇ ਹਾਂ ਵੀ ਅੱਗੇ ਤੋਂ ਅਸੀਂ ਜਿਹੜਾ ਇਹੋ ਜਿਹੀ ਰਾਸ਼ਨ ਹੈ ਉਹ ਬਿਲਕੁਲ ਨਹੀਂ ਚੱਕਾਂਗੇ। ਰਾਜਪੁਰਾ ਬਲਾਕ ਬਿਲਕੁਲ ਇਸ ਦਾ ਬਾਈਕਾਟ ਕਰ।
ਕਿੰਨੇ ਸੈਂਟਰ ਖੁੱਲੇ ਹੋਏ ਆ ਰਾਜਪੁਰਾ ਬਲਾਕ?
262 ਪਿੰਡ ਨੇ ਜੀ ਸਾਡੇ ਰਾਜਪੁਰੇ ਦੇ, 262 ਸਾਡੇ ਸੈਂਟਰ ਨੇ।
262 ਦੇ ਵਿੱਚ ਇਹੋ ਜਿਹਾ ਰਾਸ਼ਨ ਆ ਰਿਹਾ ਹੈ?
ਹਾਂਜੀ, ਬਿਲਕੁਲ, ਸਾਰੇ ਪੰਜਾਬ 'ਚ ਜਾ ਰਿਹਾ ਜੀ। ਟੈਂਡਰ ਤਾਂ, ਸੈਂਪਲ ਤਾਂ ਇੱਕ ਸਾਹ ਤੇ ਪਾਸ ਹੋਊਗਾ ਸਾਰੇ ਪੰਜਾਬ ਦਾ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਵੀ ਇਸ ਰਾਸ਼ਨ ਨੂੰ ਬਦਲਿਆ ਜਾਵੇ ਤਾਂ ਅੱਗੇ ਤੋਂ ਇਹ ਰਾਸ਼ਨ ਅਸੀਂ ਨਹੀਂ ਲਵਾਂਗੇ। ਜੇਕਰ ਰਾਸ਼ਨ ਦਾ ਸੈਂਪਲ ਸਹੀ ਪਾਸ ਹੋਵੇ ਤਾਂ ਪੰਜਾਬ ਸਰਕਾਰ ਜਾਂ ਸਾਡਾ ਦੇਸ਼ ਤਰੱਕੀ ਕਰ ਸਕਦਾ ਹੈ। ਇਹ ਮੈਂ ਚੈਲੰਜ ਕਰਦੀ ਹਾਂ ਪੰਜਾਬ ਸਰਕਾਰ ਨੂੰ, ਜੇਕਰ ਇਹਦੇ ਵਿੱਚ ਕੋਈ ਹੇਰਾ ਫੇਰੀ ਨਾ ਹੋਵੇ, ਸਹੀ ਸੈਂਪਲ ਪਾਸ ਹੁੰਦਾ ਤਾਂ ਸਾਡੇ ਬੱਚੇ ਖਾਣ ਨੂੰ ਵੀ ਤਿਆਰ ਹੁੰਦੇ ਇਸ ਚੀਜ਼ ਨੂੰ।
ਪੰਜਾਬ ਸਰਕਾਰ ਤਾਂ ਕਹਿੰਦੀ ਵੀ ਅਸੀਂ ਹਰ ਚੀਜ਼ ਜਿਹੜੀ ਹੈਗੀ ਹੈ ਲੋਕਾਂ ਨੂੰ ਮੁਹੱਈਆ ਬਹੁਤ ਵਧੀਆ ਕਰਵਾ ਰਹੇ ਹੈਗੇ ਆ, ਫਿਰ ਕਿੱਥੇ ਫਰਕ ਰਹਿ ਗਿਆ?
ਸਾਡੇ ਕੋਲ ਤਾਂ ਜੋ ਚੀਜ਼ ਆਈ ਹੈ ਜੀ, ਅਸੀਂ ਤਾਂ ਉਹੀ ਦੱਸਾਂਗੇ। ਖਿਚੜੀ ਦੇ ਪੈਕਟ ਹੈ, ਜੇ ਉਹਨੂੰ ਥੱਲੇ ਖੁੱਲਣ ਲਈ ਉਹ ਆਪਣੇ ਆਪ ਹੀ ਖੁੱਲ ਰਹੀ ਹੈ। ਪੈਕਟ ਜਿਹੜਾ ਉੱਪਰ ਉਹਦਾ ਰੈਪਰ ਹੈ ਉਹ ਵੀ ਸਹੀ ਨਹੀਂ ਹੈਗਾ, ਮਜ਼ਬੂਤ ਨਹੀਂ ਹੈ, ਉਹ ਵੀ ਇੱਕ ਫਾਰਮੈਲਿਟੀ ਹੈ, ਲਿਫਾਫਾ ਹੈ, ਗਿਆ ਤਾਂ ਖਿੰਡਿਆ।
ਇਹ ਕਿਹੜੀ ਕਿਹੜੀ ਕੰਪਨੀ ਜਿਹੜੀ ਇਹਨੂੰ ਮੁਹੱਈਆ ਕਰਾਉਂਦੀ ਹੈ?
ਇਹ ਸਾਡੇ ਰਾਜਪੁਰੇ ਤਾਂ ਮਾਰਕਫੈਡ ਹੈ ਜੀ, ਵੇਰਕਾ ਵਾਲੇ ਆ।
ਇਹਨਾਂ ਨੂੰ ਸੂਚਨਾ ਦਿੱਤੀ ਤੁਸੀਂ ਕੁਝ?
ਅਸੀਂ ਆਪਣੇ ਡਿਪਾਰਟਮੈਂਟ ਦਫ਼ਤਰ ਨੂੰ ਦਿੱਤੀ ਹੈ ਜੀ। ਅੱਗੇ ਦਫ਼ਤਰ ਦਾ ਸੀਡੀਪੀਓ ਮੈਮ ਦਾ ਫਰਜ਼ ਬਣਦਾ, ਉਹ ਆਪਣੇ ਜਿੱਥੋਂ ਵੀ ਫੀਡ ਚੱਕਦੇ ਆ ਉਹਨਾਂ ਨੂੰ ਨੋਟਿਸ 'ਚ ਲਿਆਉਣ।
ਇਹ ਧਰਨਾ ਕਿੰਨੀ ਦੇਰ ਜਾਰੀ ਰਹੂਗਾ?
ਧਰਨਾ ਅੱਜ ਦਾ ਤਾਂ ਸਾਡਾ 2 ਘੰਟਿਆਂ ਦਾ ਹੀ ਸੀ ਜੀ, 9 ਤੋਂ 11 ਤੱਕ ਅਸੀਂ ਆਪਣਾ ਧਰਨਾ ਪ੍ਰਦਰਸ਼ਨ।
ਅਗਰ ਸਰਕਾਰ ਨਹੀਂ ਬਦਲਦੀ ਹੈਗੀ ਫੇਰ?
ਜੇ ਸਰਕਾਰ ਨਹੀਂ ਬਦਲਦੀ, ਉਹਦਾ ਖਮਿਆਜਾ ਉਹਨੂੰ ਖੁਦ ਹੀ ਭੁਗਤਣਾ ਪੈ ਜਾਊਗਾ, ਨਵੀਂ ਸਰਕਾਰ ਆ ਜਾਊਗੀ ਜੀ। ਐਡੇ ਅੱਜ ਕੱਲ੍ਹ ਦੇ ਜਿਹੜੇ ਵੋਟਰ ਆ ਉਹ ਬੇਵਕੂਫ ਨਹੀਂ ਹੈਗੇ, ਨਾ ਕੋਈ ਬੇਵਕੂਫ ਬਣਾ ਸਕਦਾ, ਆਪਣੀ ਮਰਜ਼ੀ ਅਨੁਸਾਰ ਵੋਟ ਪਾਉਣਗੇ।
ਇਹ ਕਿੰਨੇ ਕੁ ਸਾਲ ਤੋਂ ਵਰਤਾ ਰਹੇ ਹੈਗੇ ਇਸ ਤਰ੍ਹਾਂ ਦੀ ਚੀਜ਼?
6-7 ਸਾਲ ਤੋਂ ਘੱਟੋ ਘੱਟ ਇਹ ਫੀਡ ਇਸ ਤਰ੍ਹਾਂ ਦੀ ਹੋਈ ਸਾਡੇ ਕੋਲੇ ਆ ਰਹੀ ਹੈ। ਮਤਲਬ ਇਹਦੀ ਸੈਂਪਲ ਹੀ ਬਦਲ ਜਾਂਦਾ, ਕਦੇ ਇਹ ਕੁਛ ਬਣ ਜਾਂਦਾ, ਕਦੇ ਖਿਚੜੀ, ਕਦੇ ਮੁਰਮਰਾ, ਕਦੇ ਕੁਛ, ਕਦੇ ਕੁਛ, ਕਦੇ ਇਹਦੀ ਰੇਸ਼ੋ ਘੱਟ, ਕਦੇ ਵੱਧ, ਇਹ ਚੱਲੇ ਹੀ ਆ ਰਿਹਾ।
ਲੋਕ ਸਭਾ ਦੇ ਚੋਣਾਂ ਦੇ ਉੱਪਰ ਇਹਦਾ ਅਸਰ ਹੋਊਗਾ ਕੁਛ?
ਚੋਣਾਂ ਦੇ ਉੱਤੇ ਅਸਰ ਤਾਂ ਮੈਂ ਨਹੀਂ ਮੰਨਦੀ, ਕਿਉਂਕਿ ਚੋਣਾਂ ਬਹੁਤ ਨੇੜੇ ਨੇ। ਤਾਂ ਜੇਕਰ ਅਸੀਂ ਆਪਦੇ ਪਿੰਡ 'ਚ ਹੀ ਇਹ ਗੱਲ ਕਰੀਏ ਤਾਂ ਸਾਨੂੰ ਸੋਭਾ ਨਹੀਂ ਦਊਗੀ ਵੀ ਅਸੀਂ ਇਹ ਫੀਡ ਖਰਾਬ, ਇਹ ਰਾਸ਼ਨ ਖਰਾਬ ਆਇਆ, ਇਸ ਕਰਕੇ ਕਿਸੇ ਨੂੰ ਵੋਟ ਨਾ ਪਾਓ। ਵੋਟਰ ਦੀ ਮਰਜ਼ੀ ਹੈ, ਜਿੱਥੇ ਜੀ ਚਾਹੇ ਉਹ ਵੋਟ ਪਾ ਸਕਦਾ। ਸਾਡਾ ਕੰਮ ਹੈ।
ਕਰੀ ਨਹੀਂ ਗੱਲ ਉੱਥੇ।